ਰਸਤੇ ਖੁੱਲ੍ਹੇ ਕਰ ਦਿਓ ਸਾਰੇ ਗਲੀ ਬਾਜ਼ਾਰਾਂ ਦੇ, ਗਲੀ ਬਾਜ਼ਾਰਾਂ ਦੇ, ਸ਼ੇਰਾਂ ਵਾਂਗੂੰ ਘੁੰਮਦੇ ਫਿਰਦੇ ਪੁੱਤ ਸਰਦਾਰਾਂ ਦੇ। ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਬਲਬੀਰ ਭੁਝੰਗੀ। ਬਲਵਿੰਦਰ ਸਫ਼ਰੀ ਦੀ ਯਾਦ ਵਿੱਚ 20 ਦਸੰਬਰ 2025 ਨੂੰ ਨਿਊ ਬਰਤਾਨੀਆ ਇਨ ਵੈਸਟ ਬ੍ਰੌਮ ਵਿੱਚ ਸ਼ੋਅ ਹੋ ਰਿਹਾ ਹੈ, ਕਨਸਰਟ ਹੋ ਰਿਹਾ ਹੈ, ਤੇ ਤੁਸੀਂ ਸਾਰਿਆਂ ਨੇ ਆਉਣਾ ਤੇ ਆਪਾਂ ਸਾਰਿਆਂ ਨੇ ਰਲ ਕੇ ਇਹ ਕ੍ਰਿਸਮਸ ਵੀ ਮਨਾਵਾਂਗੇ, ਬਲਵਿੰਦਰ ਦੇ ਸਫ਼ਰੀ ਦੀ ਯਾਦ ਵਿੱਚ ਗੀਤ ਵੀ ਗਾਵਾਂਗੇ। So I see you there.
Sat Sri ਅਕਾਲ ਜੀ ਮੇਰੇ ਸਾਰੇ ਯਾਰਾਂ ਦੋਸਤਾਂ ਨੂੰ। ਮੇਰੇ ਵੱਲੋਂ, ਤੁਹਾਡੇ ਆਪਣੇ ਰਾਈਟਰ ਅਤੇ ਵੀਡੀਓ ਡਾਇਰੈਕਟਰ ਜਗਜੀਤ ਮਲਸੀਆਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗਾ ਜੀ। 20 ਦਸੰਬਰ ਨੂੰ ਯੂਕੇ ਦੇ ਵਿੱਚ ਇੰਟਰਨੈਸ਼ਨਲ ਲੈਜੈਂਡ ਸਿੰਗਰ ਬਲਵਿੰਦਰ ਸਫ਼ਰੀ ਦੀ ਯਾਦ ਨੂੰ ਸਮਰਪਿਤ ਇੱਕ ਉੱਥੇ ਲਾਈਵ ਸ਼ੋਅ ਕਰਵਾਇਆ ਜਾ ਰਿਹਾ ਹੈ ਤੇ ਜਿਸ ਵਿੱਚ ਬਹੁਤ ਅੱਛੇ ਅੱਛੇ ਫਨਕਾਰ ਆ ਰਹੇ ਨੇ ਤੇ ਆਪਾਂ ਸਾਰਿਆਂ ਨੇ ਉਸ ਲਾਈਵ ਸ਼ੋਅ ਦੀ ਰੌਣਕ ਨੂੰ ਵਧਾਉਣਾ ਹੈ। ਸਭ ਨੇ ਪਹੁੰਚਣਾ ਜੀ ਉੱਥੇ ਵੱਧ ਤੋਂ ਵੱਧ, ਕਿਉਂਕਿ ਬਲਵਿੰਦਰ ਸਫ਼ਰੀ ਜੀ ਇੱਕ ਐਸੇ ਇਨਸਾਨ ਸੀ ਜੋ ਅੱਜ ਸਾਡੇ ਵਿੱਚ ਸਰੀਰਕ ਤੌਰ ਤੇ ਨਹੀਂ ਹੈ, ਪਰ ਉਹ ਗੀਤਾਂ ਰਾਹੀਂ, ਆਪਣੀ ਆਵਾਜ਼ ਰਾਹੀਂ ਸਾਡੇ ਦਿਲਾਂ ਵਿੱਚ ਹਮੇਸ਼ਾ ਰਾਜ ਕਰਦੇ ਰਹਿਣਗੇ। ਤੇ ਮੈਂ ਖੁਸ਼ਨਸੀਬ ਸਮਝਦਾ ਹਾਂ ਜੀ ਆਪਣੇ ਆਪ ਨੂੰ ਕਿ ਉਹਨਾਂ ਨੇ, ਬਲਵਿੰਦਰ ਸਫ਼ਰੀ ਸਰ ਨੇ ਮੇਰੇ ਲਿਖੇ ਹੋਏ Song ਵੀ ਗਾਏ, ਜਿਵੇਂ ਕਿ ਬੋਤਲ ਖੁੱਲ੍ਹਦੀ ਤੇ ਰੇਤ ਦੇ ਮਹਿਲ, ਤੇ ਹੁਣੇ ਹੁਣੇ ਉਹਨਾਂ ਦਾ ਇੱਕ ਨਵਾਂ Song ਆਇਆ ਸੀਗਾ ਉੱਡੂ ਉੱਡੂ। ਉਹ Song ਨੂੰ ਮੈਨੂੰ ਡਾਇਰੈਕਟ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਵਿੱਚ ਮੇਨ ਤੌਰ ਤੇ ਮਾਡਲਿੰਗ ਕਰਨ ਦਾ ਮੌਕਾ ਮਿਲਿਆ। ਤੇ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜੀ ਸਾਰਿਆਂ ਦਾ, ਜਿਨ੍ਹਾਂ ਨੇ ਉਸ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਹੁਣ ਦੋਸਤੋ, ਮੈਂ ਗੱਲ ਕਰਨ ਲੱਗਾ ਹਾਂ ਜਿਹੜਾ 20 ਤਰੀਕ ਨੂੰ, 20 ਦਸੰਬਰ ਨੂੰ ਉੱਥੇ ਲਾਈਵ ਸ਼ੋਅ ਹੋ ਰਿਹਾ, ਉਹਨਾਂ ਦਾ ਇੱਕ ਪੰਜਾਬੀ ਵਿੱਚ ਕਹਿੰਦੇ ਆ ਕਿ ਸਿਹਰਾ ਕਿਹਨਾਂ ਦੇ ਸਿਰ ਤੇ ਜਾਂਦਾ ਹੈ? ਆਪਣਾ ਪ੍ਰਮੋਟਰ ਆਰ ਜੇ ਜੋਤੀ ਜੀ, ਨਿੱਕੀ ਜੀ ਤੇ ਪ੍ਰਿਆ ਸਫਰੀ ਜੀ, ਇਹ ਉੱਥੇ ਦੇ ਪ੍ਰਮੋਟਰ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਪੇਸ਼ ਕਰ ਰਹੇ ਨੇ ਤੇ ਉਹਨਾਂ ਵਿੱਚ ਬਹੁਤ ਅੱਛੇ ਅੱਛੇ ਸਿੰਗਰ ਆਪਣੀ ਭੂਮਿਕਾ ਦਿਖਾਣਗੇ ਤੇ ਤੁਹਾਡੇ ਸਾਰਿਆਂ ਵੱਲੋਂ ਸਪੋਰਟ ਦੀ ਫੁੱਲ ਲੋੜ ਹੈ ਜੀ ਤੇ ਸਾਡੀ ਫੁੱਲ ਸਪੋਰਟ ਹੈ। ਸਤਿ ਸ੍ਰੀ ਅਕਾਲ।
Guys, it's your boy Sonny J Tucker. Just letting you guys know I'll be performing live and direct songs like Ghaint Patola, Maar Galasi Style at the legend Balwinder Safri's tribute party on the 20th of December 2025, guys. Tickets are selling out fast. You can get your tickets from RJ Jotty, Charlie Brown's Menswear, from Birmingham, you know, West Brom or Coventry. And big up to Priya and Nikki for making this event possible. It's going to be an absolute blast. See you there, 20th of December.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ